ਜਨਮ ਅਸ਼ਟਮੀ ਦੇ ਸਬੰਧ ਵਿੱਚ ਮਾਤਾ ਲਾਲ ਦੇਵੀ ਮੰਦਿਰ ਕਮੇਟੀ ਦੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਮੰਦਿਰ ਨੂੰ ਅਲੌਕਿਕ ਤਰੀਕੇ ਨਾਲ ਸਜਾਇਆ ਗਿਆ। ਇਸ ਮੌਕੇ ਮੈਤਰੀ ਬੋਧ ਪਰਿਵਾਰ ਅਤੇ ਮੈਡਮ ਡੋਲੀ ਸਰਬਜੀਤ ਸਿੰਘ ਰਾਜੂ ਵੱਲੋਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ ਅਤੇ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ।
मन मेरा निश्चय कर धायो रे, धायो रे, भायो रे, भायो रे। कान्हा मोहे अति भाए अति भायो रे। नैनों का प्रेम मोहे भायो रे, अखियां पानी रे, कान्हा मोहे अति भायो रे।
पगड़ी बांधे सुंदर आंखों वाला, कितना सुंदर लागे बिहारी, कितना लागे प्यारा। सर की पगड़ी बांधे सुंदर आंखों वाला, कितना सुंदर लागे बिहारी, कितना लागे प्यारा।
मैत्रेय दादाश्री जी वो हमेशा यही कहते हैं कि आपके पास आपके गुरुओं का दिया हुआ बहुत सारा ज्ञान है, मैं कोई नया ज्ञान नहीं देने आया। आपका रिश्ता आपके ही गुरु, जिसको भी आप मानते हो, जाओ ईश्वर के जिस रूप के साथ भी आप जुड़े हो, आपका रिश्ता मैं और गहरा और गहरा करना आया हूँ, करने आया हूँ।
ਅੱਜ ਜਨਮ ਅਸ਼ਟਮੀ ਦਾ ਦਿਹਾੜਾ ਹੈ, ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਕ੍ਰਿਸ਼ਨ ਜੀ ਦਾ ਜਨਮ ਹੋ ਰਿਹਾ ਹੈ। ਅਸੀਂ ਅੱਜ ਸਾਰੇ ਜਣੇ ਰਲ ਕੇ ਇਹਨਾਂ ਦਾ ਕ੍ਰਿਸ਼ਨ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਤੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਮੇਰਾ ਇੱਕ ਸੰਦੇਸ਼ ਹੈ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ, ਜਿਵੇਂ ਕਿ ਅਸੀਂ ਉਹਨਾਂ ਦਾ ਕ੍ਰਿਸ਼ਨ ਜੀ ਦਾ ਜਨਮ ਦਿਨ ਮੁਬਾਰਕ ਉਹਨਾਂ ਦਾ ਮਨਾਉਂਦੇ ਹਾਂ, ਤੇ ਜੋ ਸਾਨੂੰ ਉਹ ਟੀਚਿੰਗਸ ਦੇ ਕੇ ਗਏ ਨੇ, ਜੋ ਸਾਨੂੰ ਸਿੱਖਿਆ ਦੇ ਕੇ ਗਏ ਨੇ ਕਿ ਪ੍ਰੇਮ ਨਾਲ ਤੁਸੀਂ ਰਵੋ, ਪ੍ਰੇਮ ਵੰਡੋ, ਪ੍ਰੇਮ ਨਾਲ ਇੱਕ ਦੂਸਰੇ ਨਾਲ ਪ੍ਰੇਮ ਕਰਨਾ ਸਿਖਾ ਕੇ ਗਏ ਹੈ ਕ੍ਰਿਸ਼ਨ ਜੀ। ਤੇ ਮੇਰਾ ਸਾਰਿਆਂ ਨੂੰ ਇੱਕ ਇਹੀ ਸੰਦੇਸ਼ ਹੈ, ਇੱਕ ਮੈਸੇਜ ਹੈ ਕਿ ਜੇ ਉਹ ਸਾਨੂੰ ਉਹ ਟੀਚਿੰਗਸ ਦੇ ਕੇ ਗਏ ਨੇ, ਜੇ ਅਸੀਂ ਜਿੰਨੇ ਮਰਜ਼ੀ ਮੱਥੇ ਵੀ ਟੇਕ ਲਈਏ, ਸਭ ਕੁਝ ਕਰ ਲਈਏ, ਜੇ ਅਸੀਂ ਆਪਣੇ ਅੰਦਰ ਪ੍ਰੇਮ ਨਾ ਪੈਦਾ ਕੀਤਾ, ਜੇ ਅਸੀਂ ਇੱਕ ਦੂਸਰੇ ਨੂੰ ਸਮਝ ਨਾ ਸਕੇ, ਅਸੀਂ ਪ੍ਰੇਮ ਨਾ ਕਰ ਪਾਏ, ਪ੍ਰੇਮ ਨਾ ਵੰਡ ਸਕ ਸਕੇ, ਤੇ ਸਾਡਾ ਜੀਵਨ ਅਧੂਰਾ ਹੈ, ਹੈ ਨਾ? ਤੇ ਇਸ ਤਰ੍ਹਾਂ ਹੀ ਮੈਂ ਮੈਤਰੀ ਬੋਧ ਪਰਿਵਾਰ ਵੱਲੋਂ ਅੱਜ, ਜਿਹਦੇ ਕਿ ਸੰਸਥਾਪਕ ਔਰ ਪਿਤਾ ਜੀ ਦਾਦਾ ਸ਼੍ਰੀ ਜੀ ਨੇ, ਜਿਨ੍ਹਾਂ ਦਾ ਇੱਕੋ ਹੀ ਇੱਕ ਮਕਸਦ ਹੈ ਕਿ ਪ੍ਰੇਮ ਵੰਡਣਾ, ਪ੍ਰੇਮ ਕਰੋ, ਪ੍ਰੇਮ ਨਾਲ ਹੀ ਰਹੋ ਇੱਕ ਦੂਸਰੇ ਦੇ ਨਾਲ, ਉਹਨਾਂ ਦਾ ਵੀ ਇੱਕ ਮੈਸੇਜ ਹੈ। ਔਰ ਦਾਦਾ ਸ਼੍ਰੀ ਜੀ ਜੋ ਮੈਤਰੀ ਬੋਧ ਪਰਿਵਾਰ ਦੇ ਸੰਸਥਾਪਕ ਨੇ, ਜੋ ਕਿ ਸਾਨੂੰ ਸਤਯੁਗ ਦੀ ਓਰ ਲਿਜਾ ਰਹੇ ਹਨ, ਦੋ ਹਜ਼ਾਰ ਬੱਤੀ ਵਿੱਚ ਸਤਯੁਗ ਦੀ ਸ਼ੁਰੂਆਤ ਹੋ ਜਾਣੀ ਹੈ। ਸੋ ਉਸ ਤੇ ਉੱਥੇ ਜਾਣ ਵਾਸਤੇ, ਉਸ ਯੁੱਗ ਵਿੱਚ ਜਾਣ ਵਾਸਤੇ ਸਾਡੀ ਕੀ ਤਿਆਰੀ ਹੈ? ਸਾਡੀ ਤਿਆਰੀ ਹੋਣੀ ਚਾਹੀਦੀ ਹੈ ਕਿ ਜੇ ਸਤਯੁਗ ਵਿੱਚ ਜਾਣ ਵਾਸਤੇ ਲੋਕ ਜਿਹੜੇ ਸਤਯੁਗ 'ਚ ਹੋਣਗੇ, ਉਹ ਕਿਹੋ ਜਿਹੇ ਹੋਣਗੇ? ਉਹ ਬਹੁਤ ਹੀ ਸਿੰਪਲ, ਸਧਾਰਨ ਤੇ ਸੱਚੇ ਤੇ ਸੁੱਚੇ ਹੋਣਗੇ। ਸੋ ਮੈਤ੍ਰੇਯ ਦਾਦਾ ਸ਼੍ਰੀ ਜੀ ਸਾਡੀ ਮਾਨਵਤਾ ਦੀ ਤਿਆਰੀ ਕਰ ਰਹੇ ਹਨ ਕਿ ਅਸੀਂ ਉਸ ਯੁੱਗ ਨੂੰ ਦੇਖ ਸਕੀਏ, ਅਸੀਂ ਆਪਣੇ ਅੰਦਰ ਦੀਆਂ ਜਿਹੜੀਆਂ ਕੁਰੀਤੀਆਂ ਉਹਨਾਂ ਨੂੰ ਖਤਮ ਕਰ ਸਕੀਏ, ਅਸੀਂ ਆਪਣੇ ਆਪ ਨੂੰ ਪ੍ਰੇਮ ਨਾਲ ਭਰ ਸਕੀਏ। ਜਿਹੜਾ ਉਹ ਪ੍ਰੇਮ ਜਿਹੜਾ ਸਾਡੇ ਵਿੱਚ ਪਰਿਵਰਤਨ ਲਿਆਂਦਾ ਹੈ, ਸਾਡੇ ਥੋਟਸ ਵਿੱਚ, ਸਾਡੇ ਵਿਚਾਰਾਂ ਵਿੱਚ, ਸਾਡੇ ਐਕਸ਼ਨਸ ਦੇ ਵਿੱਚ ਵੀ ਸਾਨੂੰ ਬਹੁਤ ਵੱਡਾ ਸਾਡਾ ਪਰਿਵਰਤਨ ਲਿਆਂਦਾ ਹੈ, ਜਿਸ ਦੇ ਨਾਲ ਕਿ ਅਸੀਂ ਨਿਸ਼ਕਾਮ ਸੇਵਾ ਲਈ ਨਿਕਲ ਪੈਂਦੇ ਹਾਂ। ਜੋ ਮੈਤਰੀ ਬੋਧ ਪਰਿਵਾਰ ਪ੍ਰੇਮ, ਸ਼ਾਂਤੀ ਔਰ ਆਨੰਦ ਅਸੀਂ ਆਪਣੇ ਅੰਦਰ ਮਹਿਸੂਸ ਕਰ ਰਹੇ ਹਾਂ, ਅੱਜ ਉਹੀ ਪ੍ਰੇਮ, ਸ਼ਾਂਤੀ ਔਰ ਆਨੰਦ ਅਸੀਂ ਵੰਡਣ ਨਿਕਲੇ ਹਾਂ। ਅੱਜ ਸਾਨੂੰ ਇਹ ਲਾਲ ਦੇਵੀ ਮੰਦਿਰ ਦੇ ਵਿੱਚ ਮੌਕਾ ਮਿਲਿਆ ਕਿ ਅਸੀਂ ਇੱਥੇ ਆ ਕੇ ਕ੍ਰਿਸ਼ਨ ਜੀ ਦਾ ਗੁਣਗਾਨ ਕਰ ਸਕੀਏ, ਉਹਨਾਂ ਦੇ ਭਜਨ ਗਾ ਸਕੀਏ। ਔਰ ਮੈਂ ਸਾਰੀ ਮੈਨੇਜਮੈਂਟ ਕਮੇਟੀ ਦਾ, ਸਾਰਿਆਂ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਮੈਤਰੀ ਬੋਧ ਪਰਿਵਾਰ ਨੂੰ ਇੱਕ ਮੌਕਾ ਦਿੱਤਾ। ਸੋ ਮੇਰਾ ਇੱਕ ਬਹੁਤ ਵੱਡਾ ਸ਼ੁਕਰਾਨਾ ਹੈ ਇਸ ਕਮੇਟੀ ਨੂੰ, ਇਹਨਾਂ ਸਾਰੇ ਸਦੱਸਿਆਂ ਨੂੰ ਕਿ ਜਿਹੜੀ ਵੀ ਸੇਵਾ ਕਰ ਰਹੇ ਹਨ ਵੱਧ ਚੜ੍ਹ ਕੇ ਕਰਨ ਔਰ ਹਰ ਸਾਲ ਖੁਸ਼ੀਆਂ ਭਰਿਆ ਆਵੇ ਔਰ ਹਰ ਸਾਲ ਅਸੀਂ ਇਸ ਤਰ੍ਹਾਂ ਹੀ ਇੱਥੇ ਆਪਣਾ ਸ਼ਾਂਤੀ, ਪ੍ਰੇਮ, ਆਨੰਦ ਵੰਡਦੇ ਹੀ ਰਹੀਏ।
ਸਾਰੇ ਹਿੰਦੁਸਤਾਨ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਉਤਸਵ ਮਨਾਇਆ ਜਾਂਦਾ ਹੈ। ਲੋਕੀ ਬੜੇ ਉਤਸ਼ਾਹ ਦੇ ਨਾਲ ਮੰਦਰਾਂ 'ਚ ਜਾ ਰਹੇ ਨੇ, ਅਸੀਸ ਲੈ ਰਹੇ ਨੇ ਕ੍ਰਿਸ਼ਨ ਭਗਵਾਨ ਜੀ ਦਾ। ਔਰ ਮੈਂ ਸਮਝਦਾ ਕਿ ਅੱਜ ਦੇ ਦਿਨ ਜਿਹੜਾ ਹੈ, ਬਹੁਤ ਭਾਗਾਂ ਵਾਲਾ ਦਿਨ ਹੈ। ਜਿਹੜੇ ਲੋਕ ਦਰਸ਼ਨ ਕਰਦੇ ਨੇ, ਉਹਨੂੰ ਹਮੇਸ਼ਾ ਕ੍ਰਿਸ਼ਨ ਮਹਾਰਾਜ ਆਸ਼ੀਰਵਾਦ ਦਿੰਦੇ ਨੇ। ਸਾਨੂੰ ਉਹਨਾਂ ਦੇ ਦੱਸੇ ਹੋਏ ਗੀਤਾ ਦੇ ਵਚਨ ਯਾਦ ਕਰਕੇ ਸਾਨੂੰ ਉਹਨਾਂ ਦੀ ਰਾਹਾਂ ਤੇ ਚੱਲਣਾ ਚਾਹੀਦਾ।
बोध परिवार की तरफ से है। मैत्री बोध परिवार जो है वो मित्रों का परिवार है और मैत्री बोध परिवार सोशो स्पिरिचुअल ऑर्गेनाइजेशन है, जिसका एक ही उद्देश्य है, सबके हृदय में प्रेम और शांति की स्थापना करना। ये मानवता के उत्थान के लिए काम कर रहा है, मानवता के बदलाव के लिए काम कर रहा है, सो that जो मानवता है उसको तैयार कर रहा है to enter into the era of divine age.
परम पूज्य माता लाल देवी माडल टाउन माता मंदिर रानी का बाग मंदिर में बड़े धूमधाम से जन्माष्टमी का उत्सव मनाया जा रहा है। सभी भक्तजन दर्शन करके बड़ा बढ़िया श्रृंगार किया है। लाला के आमन की बहुत बहुत बधाइयाँ और सभी देख के धन्य हो रहे हैं। बहुत बढ़िया श्रृंगार किया है और लाला की बधाई देने के लिए दूर दूर से भक्तजन आ रहे हैं।
ਅਰਦਾਸ ਹੈ ਕਿ ਬੱਚੇ ਨੂੰ ਹਰ ਸਾਲ ਇਸ ਤਰ੍ਹਾਂ ਹੀ ਕ੍ਰਿਸ਼ਨ ਬਣਾਈਏ, ਹਰ ਸਾਲ ਜਨਮ ਅਸ਼ਟਮੀ ਆਵੇ, ਇਸ ਤਰ੍ਹਾਂ ਹੀ ਅਸੀਂ ਮਨਾਈਏ, ਉਹਦੇ ਸ਼ੁਭਕਾਮਨਾ ਦੇ ਨਾਲ ਅਸੀਂ ਮਨਾਉਂਦੇ ਰਹੀਏ।
ਮੰਦਿਰ ਬਹੁਤ ਸੋਹਣਾ ਸਜਿਆ ਆ। ਰੂਲ ਐਂਡ ਰੈਗੂਲੇਸ਼ਨ ਕਾਫੀ ਚੰਗੇ ਹੈਗੇ ਨੇ, ਆਰਾਮ ਨਾਲ ਮੱਥਾ ਟੇਕਿਆ ਜਾਂਦਾ ਪਿਆ। ਅੱਜ ਬੜਾ ਚੰਗਾ ਦਿਨ ਹੈਗਾ, ਕ੍ਰਿਸ਼ਨ ਜੀ ਦਾ ਜਨਮ ਦਿਨ ਹੈਗਾ। ਬਾਕੀ ਵੀ ਇਹ ਸਾਰਾ ਦਿਨ ਜਿਹੜਾ ਹੈਗਾ, ਬਹੁਤ ਹੀ ਵਧੀਆ ਦਿਨ ਹੈਗਾ।
ਪੂਰੇ ਦੇਸ਼ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸੇ ਤਹਿਤ ਹੀ ਪੂਜਯ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।